ਅੱਜ ਬਲਾਕ ਹਾਜੀਪੁਰ ਦੇ ਪਿੰਡ ਸੀਪਰੀਆਂ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮਦਿਨ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦਾ ਆਯੋਜਨ ਦਲਿਤ ਸੁਰੱਖਿਆ ਸੈਨਾ ਦੇ ਯੂਥ ਵਿੰਗ ਪ੍ਰਧਾਨ ਪੰਜਾਬ ਰਛਪਾਲ ਸਿੰਘ ਪਿੰਡ ਸੀਪਰੀਆਂ ਨੇ ਦਾ ਕੀਤਾ। ਇਸ ਪ੍ਰੋਗਰਾਮ ਵਿੱਚ ਰਾਸ਼ਟਰੀ ਮੁੱਖ ਸੰਚਾਲਕ ਵੀਰ ਜੀਲਾ ਜੀ, ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਅਤੇ ਰਾਸ਼ਟਰੀ ਚੇਅਰਮੈਨ ਲਵ ਮੱਟੂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੀਤੀ। ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਿਚਾਰਾਂ ਬਾਰੇ ਚਾਨਣਾ ਪਾਇਆ। ਇਸ ਮੌਕੇ ਇਲਾਕੇ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਨ੍ਹਾਂ ਨੇ ਆਪਣੇ ਆਪਣੇ ਇਮਤਿਹਾਨਾਂ ਵਿੱਚ ਵਧੀਆ ਨੰਬਰ ਲੈ ਕੇ ਆਪਣੇ ਮਾਤਾ-ਪਿਤਾ, ਪਿੰਡ, ਸਮਾਜ ਅਤੇ ਪੰਜਾਬ ਭਰ ਦਾ ਨਾਮ ਰੋਸ਼ਨ ਕੀਤਾ। ਆਏ ਹੋਏ ਮਹਿਮਾਨਾਂ ਨੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਆਪਣੀ ਨਿੱਜੀ ਜ਼ਿੰਦਗੀ ਉੱਪਰ ਲਾਗੂ ਕਰਨ ਦੀ ਪ੍ਰੇਰਣਾ ਦਿੱਤੀ ਤਾਂ ਜੋ ਅਸੀਂ ਆਪ ਇਹ ਹੱਕਾਂ ਬਾਰੇ ਜਾਣੂ ਹੋ ਸਕੀਏ। ਉਨ੍ਹਾਂ ਇਹ ਵੀ ਕਿਹਾ ਕਿ ਜੋ ਵੀ ਹੋਰ ਪਿੰਡਾਂ ਤੋਂ ਆਏ ਹਨ, ਉਨ੍ਹਾਂ ਨੂੰ ਵੀ ਆਪਣੇ ਪਿੰਡਾਂ ਵਿੱਚ ਅਜਿਹੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਹਨ ਤਾਂ ਜੋ ਵੱਧ ਤੋਂ ਵੱਧ ਲੋਕ ਆਪਣੇ ਹੱਕਾਂ ਬਾਰੇ ਜਾਣੂ ਹੋ ਸਕਣ। ਇਸ ਮੌਕੇ ਹਲਕਾ ਵਿਧਾਇਕ ਕਰਮਵੀਰ ਘੁੰਮਣ ਨੇ ਵੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਨ੍ਹਾਂ ਨੇ ਵੀ ਬਾਬਾ ਸਾਹਿਬ ਦੇ ਜੀਵਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਸੂਬੇਦਾਰ ਮੇਜਰ ਸੋਮਰਾਜ, ਹਵਾਲਦਾਰ ਵਿਕਰਮ ਸਿੰਘ, ਫੌਜੀ ਸੁਸ਼ੀਲ ਰਾਣਾ, ਜਨਰਲ ਮੈਨੇਜਰ ਡਾਕਟਰ ਡੀਓਸ ਪਿਜਾਵਾਲੇ, ਪ੍ਰਦੀਪ ਸੀਪਰੀਆਂ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਅਤੇ ਹੋਰ ਬਹੁ ਗਿਣਤੀ ਵਿੱਚ ਲੋਕ ਹਾਜ਼ਰ ਸਨ।
On forty April eighteen ninety-one. His full name was.
ਅੱਜ ਪਿੰਡ ਸੀਪਰੀਆਂ ਵਿਖੇ ਇੱਕ ਸੌ ਚੌਂਤੀਵਾਂ ਜਨਮ ਦਿਨ ਬਾਬਾ ਸਾਹਿਬ ਜੀ ਦਾ ਮਨਾਇਆ ਗਿਆ ਹੈ, ਜਿਸ ਵਿੱਚ ਸਮੁੱਚੇ ਤੌਰ ਤੇ ਦਲਿਤ ਸੁਰੱਖਿਆ ਸੈਨਾ ਦੀ ਪੂਰੀ ਟੀਮ ਨੇ ਹਾਜ਼ਰੀ ਭਰੀ ਹੈ। ਨਾਲ ਦੀ ਨਾਲ ਸਾਡੇ ਹਲਕਾ ਦੇ ਵਿਧਾਇਕ ਸਰਦਾਰ ਐਡਵੋਕੇਟ ਕਰਮਵੀਰ ਘੁੰਮਣ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਇੱਥੇ ਹਾਜ਼ਰੀ ਭਰੀ ਹੈ। ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਅੱਜ ਇੱਕ ਸੌ ਚੌਂਤੀਵਾਂ ਜਨਮ ਦਿਨ ਆਪਣੇ ਪਿੰਡ ਵਿੱਚ ਮਨਾਇਆ ਹੈ, ਬੜੀ ਧੂਮਧਾਮ ਨਾਲ ਮਨਾਇਆ ਹੈ। ਇਸ ਮੌਕੇ ਅਸੀਂ ਜਿਹੜੇ ਬੱਚਿਆਂ ਨੇ ਅੱਸੀ ਪਰਸੈਂਟ ਤੋਂ ਉੱਪਰ ਮਾਰਕਸ ਲਏ ਹਨ, ਚਾਹੇ ਉਹ ਪੰਜਵੀਂ ਹੈ, ਚਾਹੇ ਦਸਵੀਂ ਹੈ, ਚਾਹੇ ਪਲੱਸ ਟੂ ਹੈ, ਚਾਹੇ ਇਸ ਤੋਂ ਉੱਪਰਲੀ ਸਿੱਖਿਆ ਹੈਗੀ ਹੈ, ਅਸੀਂ ਉਹਨਾਂ ਨੂੰ ਅੱਜ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਹੈ ਤਾਂ ਕਿ ਉਹਨਾਂ ਵੱਲ ਦੇਖ ਕੇ ਬਾਕੀ ਬੱਸੇ ਬੱਚੇ ਵੀ ਉਤਸ਼ਾਹਿਤ ਹੋ ਸਕਣ ਔਰ ਆਪਣੀ ਪੜ੍ਹਾਈ ਵੱਲ ਜ਼ਿਆਦਾ ਜ਼ੋਰ ਦੇ ਸਕਣ। ਜੀ ਹਾਂ, ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੀ ਬਾਬਾ ਸਾਹਿਬ ਨੇ ਆਪਣੀ ਸੋਚ ਰੱਖੀ ਸੀਗੀ, ਉਸ ਸੋਚ ਨੂੰ ਕਾਇਮ ਕੀਤਾ ਜਾ ਸਕੇ।
ਜੈ ਭੀਮ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਵਾ ਸਾਡੇ ਯੂਥ ਪ੍ਰਧਾਨ ਰਛਪਾਲ ਜੀ ਵੱਲੋਂ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਮਾਜ ਨੂੰ ਵੀ ਐਜੂਕੇਸ਼ਨ ਜਿਹੜਾ ਸਭ ਤੋਂ ਵੱਡਾ ਮਾਧਿਅਮ ਹੈ, ਤਰੱਕੀ ਦਾ ਰਾਹ ਵਾ, ਔਰ ਐਜੂਕੇਸ਼ਨ ਦੇ ਵਿੱਚ ਸਾਰੇ ਸਮਾਜ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਚੰਗੀ ਐਜੂਕੇਸ਼ਨ ਲੈ ਕੇ ਚੰਗੇ ਅ, ਅਫਸਰ ਬਣ ਸਕਣ, I S, P P S, I P S ਬਣ ਸਕਣ ਔਰ ਸਮਾਜ ਦਾ ਭਲਾ ਕਰ ਸਕਣ। ਦੇਖੋ ਜੀ, ਇਹ ਬੜੇ ਹੀ ਲੰਬੇ ਸਮੇਂ ਤੋਂ ਜਿਹੜਾ ਇਹ ਵਿਵਾਦ ਜਿਹੜਾ ਚੱਲਦਾ ਪਿਆ ਵਾ, ਕਿਉਂਕਿ ਕਈ ਲੋਕਾਂ ਨੂੰ ਸ਼ਰਾਰਤੀ ਜਿਹੜੇ ਲੋਕ ਆ ਪੰਜਾਬ ਦੇ ਵਿੱਚ ਜਿਹੜੇ ਵਸ ਰਹੇ ਆ ਜਾਂ ਭਾਰਤ ਦੇ ਵਿੱਚ ਵਸ ਰਹੇ ਪਏ ਆ ਜਾਂ ਬਾਹਰ ਦੀ ਕੰਟਰੀਆਂ 'ਚ ਲੋਕ ਜਿਹੜੇ ਬੈਠੇ ਆ, ਉਹ ਬਾਬਾ ਸਾਹਿਬ ਨੂੰ ਬਿਲਕੁਲ ਪਸੰਦ ਨਹੀਂ ਕਰਦੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹ ਸਾਰੇ ਲੋਕਾਂ ਦੇ ਬਰਾਬਰ ਦਾ ਅਧਿਕਾਰ ਵਾਸਤੇ ਲਿਖਿਆ ਸੀ, ਨਾ ਕਿ ਕਿਸੇ ਅਦਰ ਜਾਤੀ ਵਾਸਤੇ ਲਿਖਿਆ ਸੀ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਸ਼ਰਾਰਤੀ ਲੋਕ ਜਿਹੜੇ ਬਾਹਰਲੇ ਦੇਸ਼ਾਂ 'ਚ ਬਹਿ ਕੇ ਜਾਂ ਜਾਂ ਪੰਜਾਬ ਜਾਂ ਭਾਰਤ ਵਿੱਚ ਬਹਿ ਕੇ ਬਾਬਾ ਸਾਹਿਬ ਦੇ ਬੁੱਤ ਨੂੰ ਬਾਰ-ਬਾਰ ਛੇੜਖਾਨੀ ਕਰਦੇ ਆ, ਇੱਕੋ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇ- ਅੰਬੇਡਕਰ ਸਾਹਿਬ ਦੀ ਤੁਸੀਂ ਮੂਰਤੀ ਤੇ ਤੋੜ ਲੋਗੇ, ਪਰ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜਿਹੜੇ ਕਰੋੜਾਂ ਦਿਲਾਂ ਦੇ ਵਿੱਚ ਬਾਬਾ ਸਾਹਿਬ ਵਸੇ ਆ, ਉਹਨਾਂ ਨੂੰ ਕਿੱਦਾਂ ਕੱਢ ਸਕੋਗੇ? ਉਹਨਾਂ ਨੂੰ ਚੇਤਾਵਨੀ ਆ ਬਿਲਕੁਲ ਬ- ਮੇਰੇ ਵੱਲੋਂ ਵੀ ਜੇ ਕਿਤੇ ਫੇਰ ਦੁਬਾਰਾ ਤੋਂ ਕਿਤੇ ਇਹੋ ਜਿਹੀ ਸ਼ਰਾਰਤਾਂ ਕਿਤੇ ਭਾਰਤ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੀਤੀ ਕੀਤੀ ਗਈ ਤੇ ਦਲਿਤ ਸੁਰੱਖਿਆ ਸੈਨਾ ਵੱਡੇ ਪੱਧਰ ਤੇ ਵਿਰੋਧ ਕਰੇਗੀ ਔਰ ਖੁੱਲ੍ਹੇ ਮੈਦਾਨ ਦੇ ਵਿੱਚ ਉਹਨੂੰ ਚੈਲੰਜ ਵੀ ਕਰੇਗੀ।